ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਸੋ ਜਿੰਨੇ ਵੀ ਮਿੱਤਰ ਸੱਜਣ, ਜਿੰਨਾ ਕੁ ਵੀ ਚੈਨਲ ਨੂੰ ਪਿਆਰ ਦਿੰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ, ਆਦਰ ਸਤਿਕਾਰ, ਬਹੁਤ ਬਹੁਤ ਪਿਆਰ। ਜਿੰਨੇ ਵੀ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ ਜਾਂ ਕਮੈਂਟ ਕਰਦੇ ਨੇ ਜਾਂ ਨਹੀਂ ਵੀ ਕਰਦੇ, ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਦੇਖੋ, ਜ਼ਿੰਦਗੀ ਦੇ ਵਿੱਚ ਬੜੇ ਪੱਖ ਆਉਂਦੇ ਨੇ, ਚੰਗਾ ਵੀ ਆਉਂਦਾ, ਮਾੜਾ ਵੀ ਆਉਂਦਾ। ਕਈਆਂ ਨਾਲ ਸਹਿਮਤੀ ਬਣਾਉਣੀ ਵੀ ਪੈਂਦੀ ਆ ਤੇ ਕਈਆਂ ਨਾਲ ਤੁਹਾਡੀ ਸਹਿਮਤੀ ਨਹੀਂ ਵੀ ਬਣਦੀ। ਪਰ ਤੁਸੀਂ ਆਪਣੀ ਜੋ ਮਾਨਸਿਕਤਾ, ਉਹਨੂੰ ਸਦਾ ਉੱਚੀ ਰੱਖਿਆ ਕਰੋ, ਆਪਣੀ ਮਾਨਸਿਕਤਾ ਦੇ ਸਿਧਾਂਤ ਨੂੰ ਉੱਚਾ ਰੱਖਿਆ ਕਰੋ, ਆਪਦੀ ਮਾਨਸਿਕਤਾ ਦੇ ਲੈਵਲ ਨੂੰ ਉੱਚਾ ਰੱਖਿਆ ਕਰੋ। ਕਦੇ ਇਹ ਨਾ ਸੋਚਿਆ ਕਰੋ ਕਿ ਮੇਰੇ ਤੋਂ ਕੋਈ ਛੋਟਾ ਜਾਂ ਵੱਡਾ। ਜ਼ਿੰਦਗੀ ਦੀ ਅਸਲ ਸੱਚਾਈ ਉਹੀ ਆ, ਅਗਰ ਤੁਸੀਂ ਕਿਸੇ ਦਾ ਚੰਗਾ ਸੋਚਦੇ ਹੋ ਨਾ ਤਾਂ ਤੁਹਾਡਾ ਚੰਗਾ ਹੋਵੇਗਾ, ਅਗਰ ਤੁਸੀਂ ਕਿਸੇ ਦਾ ਮਾੜਾ ਸੋਚ ਕੇ ਚੱਲਦੇ ਹੋ ਤਾਂ ਤੁਹਾਡਾ ਮਾੜਾ ਵੀ ਅੱਗੇ ਪਿਆ। ਸੋ ਦੇਖੋ, ਅੱਜ ਹਰ ਇੱਕ ਆਪਣਾ ਸੋਸ਼ਲ ਮੀਡੀਆ ਤੇ ਚੈਨਲ ਬਣਾਈ ਬੈਠਾ। ਸਾਰਿਆਂ ਨੂੰ, ਜਿੰਨੇ ਵੀ ਚੈਨਲ ਬਣਾਉਂਦੇ ਨੇ, ਪਰਮਾਤਮਾ ਕਰੇ ਉਹਨਾਂ ਨੂੰ ਦਿਨ ਦੁੱਗਣੀ ਚੌਗਣੀ ਤਰੱਕੀ ਮਿਲੇ। ਪਰ ਮੇਨ ਮੁੱਦਾ ਆ ਜਾਂਦਾ ਕਿ ਇਹਨਾਂ ਚੈਨਲਾਂ ਤੋਂ ਤੁਹਾਨੂੰ ਸਿੱਖਣ ਨੂੰ ਕੀ ਮਿਲਦਾ? ਕੀ ਉਹਨਾਂ ਚੈਨਲਾਂ ਦੇ ਉੱਪਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਅ ਲਾਇਕ ਕੋਈ ਚੀਜ਼ਾਂ ਪਈਆਂ ਨੇ, ਜਾਂ ਉਹ ਚੈਨਲ ਤੁਹਾਡੇ ਕਿਸੇ ਹੱਕ ਪ੍ਰਤੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਜਾਂ ਉਹ ਚੈਨਲ ਇਸ ਚੀਜ਼ ਨੂੰ ਦਰਸਾਉਂਦੇ ਨੇ ਕਿ ਤੁਹਾਡੇ ਸਮਾਜ ਨੂੰ ਕੀ ਦੇਣਾ ਤੇ ਤੁਹਾਡੇ ਸਮਾਜ ਨੂੰ ਚਾਹੀਦਾ ਕੀ ਆ, ਜਾਂ ਇਹ ਚੈਨਲ ਇਹ ਦਰਸਾਉਂਦੇ ਨੇ ਕਿ ਤੁਸੀਂ ਕਿਸ ਸਿਧਾਂਤ ਤੇ ਖੜ੍ਹੇ ਹੋ ਤੇ ਕਿੰਨਾ ਸਿਧਾਂਤਾਂ ਤੇ ਤੁਹਾਨੂੰ ਚੱਲਣਾ ਚਾਹੀਦਾ ਸੀ। ਸੋ ਇਹ ਮੁੱਦੇ ਬਹੁਤੇ ਚੈਨਲਾਂ ਵਾਲੇ ਨਹੀਂ ਦਿਖਾਉਂਦੇ। ਮਾਫ ਕਰਨਾ, ਸਾਡੇ ਲੋਕਾਂ ਦੀ ਮਾਨਸਿਕਤਾ ਇਹੀ ਬਣ ਗਈ ਕਿ ਸਾਨੂੰ ਸਿਰਫ ਨੱਚਣ ਟੱਪਣ ਵਾਲੇ, ਮਨੋਰੰਜਨ ਵਾਲੇ ਚੈਨਲਾਂ ਦੀ ਜ਼ਰੂਰਤ ਆ, ਜਿਸ ਤੇ ਸਿਰਫ ਸਾਡੇ ਲਾਇਕ ਮਨੋਰੰਜਨ ਲਾਇਕ ਵੀਡੀਓ ਹੋਣ ਜਾਂ ਸਾਡੇ ਅੱਖਾਂ ਨੂੰ ਇੱਕ ਭਾਵਕ ਜਾਂ ਕਹਿੰਦੇ ਮਨੋਭਾਵਕ ਆਉਣ ਵਾਲੀਆਂ ਵੀਡੀਓ ਹੋਣ, ਜਾਂ ਸਾਨੂੰ ਸਿਰਫ ਕੁਝ ਕੁ ਸਕਿੰਟਾਂ ਦੀ ਚੀਜ਼ ਚਾਹੀਦੀ ਆ ਜਿਹਦੇ ਵਿੱਚ ਸਾਨੂੰ, ਕਹਿਣ ਦਾ ਪੰਜਾਬੀ ਵਿੱਚ ਸਿੱਧਾ ਗੱਲ ਆ ਵੀ ਸਾਨੂੰ ਸਵਾਦ ਆਵੇ। ਪਰ ਵੀਰੋ, ਅਸੀਂ ਪਹਿਲਾਂ ਹੀ ਬੜੀ ਸੰਤਾਪ ਭੋਗ ਰਹੇ ਹਾਂ, ਪਹਿਲਾਂ ਹੀ ਅਸੀਂ ਬੜੇ ਪਿੱਛੇ ਰਹਿ ਗਏ ਹਾਂ, ਬਾਹਰਲੇ ਮੁਲਕਾਂ ਤੋਂ ਕੋਹਾਂ ਪਿੱਛੇ ਰਹਿ ਗਏ ਹਾਂ। ਅੱਜ ਹਰ ਇੱਕ ਚੀਜ਼ ਧਰਮ ਨਾਲ ਜੋੜ ਕੇ ਸਾਡੇ ਵਿੱਚ ਵੰਡੀਆਂ ਪਾਈਆਂ ਜਾਂਦੀਆਂ ਨੇ। ਜਦੋਂ ਮੈਂ ਪਹਿਲਾਂ ਵੀ ਕਈ ਵੀਡੀਓ ਵਿੱਚ ਜ਼ਿਕਰ ਕੀਤਾ, ਜਦੋਂ 1947 ਵੇਲੇ ਸਾਡਾ ਦੇਸ਼ ਆਜ਼ਾਦ ਹੋਇਆ, ਖੌਰੇ ਚਲੋ ਕਈ ਪੇਪਰ ਇਹ ਵੀ ਕਹਿੰਦੇ ਨੇ ਕਿ ਆਜ਼ਾਦੀ ਨਹੀਂ ਮਿਲੀ, 99 ਸਾਲਾਂ ਦੀ ਲੀਜ਼ ਤੇ ਸੀ, ਪਰ ਆਪਾਂ ਇੱਕ ਗੱਲ ਕਰਦੇ ਹਾਂ, ਅਗਰ ਸਾਡੇ ਦੇਸ਼ 1947 ਦੇ ਵਿੱਚ ਆਜ਼ਾਦ ਹੋਇਆ, ਸਾਨੂੰ ਆਜ਼ਾਦੀ ਮਿਲੀ, ਉਸ ਟਾਈਮ ਸਾਡੇ 'ਚ ਹਿੰਦੂ ਮੁਸਲਮ ਵੀਰ ਦਾ ਵੀ ਉਨਾ ਯੋਗਦਾਨ ਸੀ, ਸਿੱਖ ਭਾਈਚਾਰੇ ਦਾ ਵੀ ਉਨਾ ਯੋਗਦਾਨ ਸੀ, ਤੇ ਹਰ ਇੱਕ ਪੱਖ, ਕਹਿਣ ਦਾ ਮਤਲਬ ਮੇਰੇ ਸਮਝਾਉਣ ਦਾ ਹੈ ਕਿ ਹਰ ਇੱਕ ਪੱਖ ਨੇ ਸਾਥ ਦਿੱਤਾ। ਉਹਨਾਂ ਵਿੱਚ ਕੋਈ ਬਦਲੇ ਦੀ ਭਾਵਨਾ ਨਹੀਂ ਸੀ, ਕੋਈ ਵਿੱਚ ਵਿਚਾਰਾਂ ਵਿੱਚ ਕਮੀ ਨਹੀਂ ਸੀ, ਕੋਈ ਭੇਦਭਾਵ ਨਹੀਂ ਸੀ, ਕੋਈ ਬਦਲਾਖੋਰੀ ਨਹੀਂ ਸੀ।
ਪਰ ਅੱਜ ਸਾਡੇ ਵਿੱਚ ਇਹ ਚੀਜ਼ਾਂ ਘਰ ਕਿਉਂ ਕਰ ਗਈਆਂ? ਸਾਨੂੰ ਕਿਉਂ ਆਪਣੇ ਲੋਕ ਹੀ ਮਾੜੇ ਲੱਗਣ ਲੱਗੇ? ਕਿਉਂ ਸਾਨੂੰ ਫਿਰ 1947 ਦੇ ਵਿੱਚ ਸਾਡੇ ਦੇਸ਼ ਦਾ ਬਟਵਾਰਾ ਕਰਨਾ ਪਿਆ? ਮਾਫ ਕਰਨਾ, ਉਹ ਬਟਵਾਰਾ ਸਾਡੇ ਪੰਜਾਬ ਦਾ ਹੋਇਆ, ਨਾ ਕਿ ਉਹ ਦਿੱਲੀ ਦਾ ਜਾਂ ਪੂਰੇ ਭਾਰਤ ਦਾ। ਸਿਰਫ ਪੰਜਾਬ ਨੂੰ ਹੀ ਅੱਧਾ ਕਰਕੇ ਉਹ ਪੰਜਾਬ ਵੰਡ ਕੇ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਅੱਜ ਵੀ ਉਹ ਲੋਕ ਸਾਡੇ ਲੋਕਾਂ ਨੂੰ ਮਿਲਣ ਨੂੰ ਤਰਸਦੇ ਨੇ। ਜੇ ਸਾਡਾ ਪੰਜਾਬ ਦਾ ਬੰਦਾ ਕੋਈ ਉੱਧਰ ਜਾਂਦਾ ਤਾਂ ਉਹ ਬੜੇ ਆਦਰ ਸਤਿਕਾਰ ਨਾਲ ਮਿਲਦੇ ਨੇ, ਬੜਾ ਪਿਆਰ ਦਿੰਦੇ ਨੇ ਤੇ ਬੜੀ ਇੱਜ਼ਤ ਮਾਣ ਆਓ ਭਗਤੀ ਕਰਦੇ ਨੇ। ਉਹ ਦੱਸਦੇ ਨੇ ਅੱਜ ਵੀ ਉਹਨਾਂ ਦਿਲਾਂ ਦੇ ਵਿੱਚ ਤਾਂਘ ਆ ਕਿ ਬਾਰਡਰ ਵਾਲੀਆਂ ਲਾਈਨਾਂ ਤੋੜ ਕੇ ਫਿਰ ਮੁੜ ਤੋਂ ਉਹ ਪੰਜਾਬ ਇਕੱਠਾ ਹੋ ਜਾਵੇ। ਸੋ ਗੱਲ ਅਸੀਂ ਚੈਨਲਾਂ ਤੇ ਆਉਂਦੇ ਹਾਂ, ਆਪਣੇ ਵਿਸ਼ੇ ਤੋਂ ਨਾ ਟੁੱਟੀਏ। ਜਿੰਨੇ ਵੀ ਚੈਨਲਾਂ ਵਾਲੇ ਕੰਮ ਕਰਦੇ ਨੇ ਜਾਂ ਚੈਨਲ ਬਣਾਉਂਦੇ ਨੇ, ਅਸੀਂ ਨਹੀਂ ਕਹਿੰਦੇ ਕਿ ਤੁਸੀਂ ਕੋਈ ਮਨੋਰੰਜਕ ਵੀਡੀਓ ਨਾ ਬਣਾਓ, ਪਰ ਵੀਡੀਓ ਉਹ ਬਣਾਓ ਜਿਨ੍ਹਾਂ ਨਾਲ ਸਾਡੇ ਸਮਾਜ ਨੂੰ ਕੋਈ ਦੇਣ ਹੋਵੇ ਜਾਂ ਸਾਡੇ ਬੱਚਿਆਂ ਲਈ ਕੋਈ ਅੱਗੇ ਸਿਧਾਂਤ ਆ ਸਕੇ ਜਾਂ ਸਾਡੇ ਬੱਚੇ ਉਹਨਾਂ ਚੀਜ਼ਾਂ ਨੂੰ ਦੇਖ ਕੇ ਅੱਗੇ ਕੁਝ ਸਿੱਖ ਸਕਣ ਜਾਂ ਸਾਡੇ ਬੱਚੇ ਉਹਨਾਂ ਵੀਡੀਓ ਰਾਹੀਂ ਮੋਟੀਵੇਟਡ ਹੋ ਸਕਣ, ਸਾਡੇ ਬੱਚਿਆਂ ਨੂੰ ਕੁਝ ਆਪਣੇ ਪੱਖ ਕਲੀਅਰ ਹੋ ਜਾਣ ਤੇ ਅਸੀਂ ਕਰਨਾ ਕੀ। ਮਾਫ ਕਰਨਾ, ਅੱਜ ਛੋਟੀਆਂ ਛੋਟੀਆਂ ਬੱਚੀਆਂ ਗਾਣਿਆਂ ਤੇ ਡਾਂਸ ਕਰ ਰਹੀਆਂ ਨੇ। ਸਾਡੇ ਦਿਲਾਂ ਵਿੱਚ ਸਭ ਤੋਂ ਇੱਕ ਭਾਵ ਆਉਂਦਾ ਕਿ ਐਕਟਿੰਗ ਕਰਦੀ ਹੈ ਸਾਡੀ ਕੁੜੀ, ਸਾਡੀ ਕੁੜੀ ਡਾਂਸਿੰਗ ਕਰਦੀ ਹੈ, ਰੁਝਾਨ ਆ। ਤਾਂ ਵੀਰੋ, ਡਾਂਸ ਤਾਂ ਉਹ ਵੀ ਲੋਕ ਕਰਦੇ ਨੇ, ਉਹ ਵੀ ਧੀਆਂ ਕਰਦੀਆਂ ਨੇ, ਜਿਨ੍ਹਾਂ ਤੁਸੀਂ ਆਰਕੈਸਟਰਾ ਕਹਿ ਕੇ ਇਹ ਮਾੜੀ ਅੱਖ ਨਾਲ ਤੱਕਦੇ ਹੋ, ਉਹ ਧੀਆਂ ਵੀ ਆਪਣੀ ਰੋਜੀ ਰੋਟੀ ਲਈ, ਆਪਣੇ ਪੇਟ ਨੂੰ ਪਾਲਣ ਲਈ ਨੱਚਦੀਆਂ ਨੇ ਸਟੇਜ ਤੇ। ਉਹ ਨੱਚਣਾ ਨਹੀਂ ਤੁਸੀਂ ਕਹਿ ਸਕਦੇ, ਉਹ ਆਪਣਾ ਕੰਮ ਕਰਦੀਆਂ ਨੇ, ਡਿਊਟੀ ਨਿਭਾਉਂਦੀਆਂ ਨੇ। ਤਾਂ ਫਿਰ ਤੁਸੀਂ ਜਦੋਂ ਤੁਹਾਡੀ ਧੀ ਗਾਣਿਆਂ ਤੇ ਨੱਚਦੀ ਆ, ਫਿਰ ਉਹ ਵਰਡਿੰਗ ਉਹਨਾਂ ਲੋਕਾਂ ਲਈ ਕਿਉਂ ਨਹੀਂ ਵਰਤੀ ਜਾਂਦੀ? ਉਹੀ ਵਰਡਿੰਗ ਆਪਣੇ ਲੋਕਾਂ ਲਈ ਕਿਉਂ ਨਹੀਂ ਵਰਤੀ ਜਾਂਦੀ? ਸੋ ਪਹਿਲੀ ਗੱਲ ਆ, ਸਾਰੇ ਚੈਨਲਾਂ ਵਾਲਿਆਂ ਨੂੰ ਹੱਥ ਜੋੜ ਕੇ, ਅਗਰ ਤੁਸੀਂ ਕੋਈ ਸਮਾਜ ਨੂੰ ਦੇਣ ਦੇਣਾ ਚਾਹੁੰਦੇ ਹੋ ਤਾਂ ਇਹੋ ਜਿਹੀ ਦੇਣ ਦਿਓ ਜਿਸ ਨਾਲ ਸਾਡੇ ਸਮਾਜ ਵਿੱਚ ਬਦਲਾਅ ਆ ਸਕੇ। ਅੱਜ ਅਸੀਂ ਇਹ ਨਾ ਦੇਖੋ ਕਿ ਅਸੀਂ ਪੈਸਿਆਂ ਦੀ ਹੋੜ ਵਿੱਚ ਵੀਡੀਓ ਬਣਾ ਰਹੇ ਹਾਂ ਜਾਂ ਸਾਨੂੰ ਚੈਨਲਾਂ ਦੇ ਉੱਪਰੋਂ ਇਨਕਮ ਆਵੇ ਜਾਂ ਸਾਡੇ ਚੈਨਲਾਂ ਦੇ ਉੱਪਰੋਂ ਪੈਸਿਆਂ ਦੇ ਸਰੋਤ ਬਣਨ। ਸਿਰਫ ਅਸੀਂ ਗਰਮ ਖਿਆਲੀ ਜਾਂ ਉੱਦਾਂ ਦੀਆਂ ਵੀਡੀਓ ਪਾ ਕੇ ਜਾਂ ਹਾਵ ਭਾਵ ਵੀਡੀਓ ਪਾ ਕੇ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੋਵੇ ਕਿ ਨੌਜਵਾਨਾਂ ਨੂੰ ਚਾਹੀਦਾ ਕੀ ਹੈ, ਨੌਜਵਾਨਾਂ ਨੂੰ ਅਸ਼ਲੀਲਤਾ ਚਾਹੀਦੀ ਹੈ, ਅਸੀਂ ਉਹ ਵੀਡੀਓ ਪਾਈਏ, ਇਹ ਕਦੇ ਸੋਚ ਨੂੰ ਨਾ ਪਰਖੋ। ਨੌਜਵਾਨ ਇਕੱਲੇ ਅਸ਼ਲੀਲਤਾ ਨਹੀਂ ਭਾਲਦੇ ਜਾਂ ਲੱਚਰਪਣਾ ਨਹੀਂ ਭਾਲਦੇ, ਨੌਜਵਾਨਾਂ ਨੂੰ ਹੋਰ ਵੀ ਮੋਟੀਵੇਟ ਕਰਨ ਦੀ ਜ਼ਰੂਰਤ ਹੈ। ਸਾਡੇ ਸਮਾਜ ਵਿੱਚ ਜੋ ਸਭ ਤੋਂ ਭਿਆਨਕ ਮੁੱਦਾ ਨਸ਼ਿਆਂ ਦਾ, ਉਹ ਕਿਉਂ ਨਹੀਂ ਠੱਲ ਪਾ ਰਿਹਾ? ਕਿਉਂਕਿ ਸਾਡੇ ਬੱਚਿਆਂ ਦੇ ਵਿੱਚ BA MA ਪੜ੍ਹੇ ਹੋਏ ਸਾਡੇ ਬੱਚੇ ਨੇ, ਸਾਡੇ ਵੀਰ, ਸਾਡੇ ਭੈਣ ਭਰਾ BA MA double MA BEd ਕਰਕੇ ਵਿਹਲੇ ਬੈਠੇ ਨੇ, ਰੁਜ਼ਗਾਰ ਨਹੀਂ ਮਿਲ ਰਿਹਾ। ਤਾਂ ਉਹਨਾਂ ਨੂੰ ਫਿਰ ਜਦੋਂ ਕੋਈ ਨੌਕਰੀ ਨਹੀਂ ਮਿਲਦੀ, ਫੈਕਟਰੀ ਵਿੱਚ 10-12 ਹਜ਼ਾਰ ਤੋਂ ਵੱਧ ਦਿੰਦੇ ਕੁਛ ਨਹੀਂ, ਫਿਰ ਉਹ ਜਦੋਂ ਆਪਣੀ ਮਾਨਸਿਕਤਾ ਨਾਲ ਬਹਿ ਕੇ ਜੋੜ ਸੋਚਦੇ ਨੇ ਨਾ, ਤਾਂ ਫਿਰ ਉਹ ਨਸ਼ੇ ਕਰਨ ਲਈ ਮਜਬੂਰ ਹੋਣਾ ਪੈਂਦਾ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੀ ਮਿਹਨਤ ਦਾ ਮੁੱਲ ਨਹੀਂ ਪੈਣਾ। ਉਹਨਾਂ ਨੂੰ ਪਤਾ ਕਿ ਸਾਡੀ ਮਿਹਨਤ ਅਜਾਇਆ ਚਲੀ ਗਈ। ਜਦੋਂ ਅਸੀਂ ਕੋਈ ਹੱਥੀਂ ਕੰਮ ਕਰ ਸਿੱਖ ਲੈਂਦੇ ਜਾਂ ਕੋਈ ਅਸੀਂ ਮਕੈਨੀਕਲ ਕੋਈ ਚੀਜ਼ ਹੱਥੀਂ ਕਰ ਲੈਂਦੇ, ਕੋਈ ਉਹ ਹੋ ਸਕਦਾ ਸੀ ਅਸੀਂ ਆਪਦਾ ਕੰਮ ਸਟਾਰਟ ਕਰਦੇ। ਉਹਨਾਂ ਨੂੰ ਪਤਾ ਸਾਡੇ ਲਈ ਇਹ ਪੜ੍ਹਾਈ ਕਿਤੇ ਕੰਮ ਨਹੀਂ ਆਈ ਤੇ ਨਾ ਹੀ ਅੱਗੇ ਮੈਨੂੰ ਲੱਗਦਾ ਉਹਨਾਂ ਦੀ ਪੜ੍ਹਾਈ ਅੱਗੇ ਕੰਮ ਆਵੇਗੀ। ਤਾਂ ਹੱਥ ਜੋੜ ਕੇ ਚੈਨਲ ਵਾਲਿਆਂ ਨੂੰ ਅਪੀਲ ਹੈ ਕਿ ਸਮਾਜ ਵਿੱਚ ਐਦਾਂ ਦੀਆਂ ਚੀਜ਼ਾਂ ਲੈ ਕੇ ਆਓ ਜਿਨ੍ਹਾਂ ਤੋਂ ਲੋਕ ਮੋਟੀਵੇਟਡ ਹੋਣ, ਲੋਕਾਂ ਨੂੰ ਕੁਝ ਸਿੱਖਣ ਨੂੰ ਮਿਲੇ, ਬੱਚਿਆਂ ਲਈ ਕੋਈ ਸੇਧ ਬਣੇ। ਮਨੋਰੰਜਨ ਕਰਨ ਲਈ ਬਹੁਤ ਦੁਨੀਆ ਪਈ ਹੈ। ਪਹਿਲਾਂ ਹੀ ਸਾਡੇ ਵਿੱਚ ਆ ਬਾਲੀਵੁੱਡ ਵਾਲਿਆਂ ਨੇ ਇਹੋ ਜਿਹੀਆਂ ਫਿਲਮਾਂ ਵਾੜਤੀਆਂ ਕਿ ਅਸੀਂ ਆਪਣੇ ਹੱਥੋਂ ਆਪਣੇ ਬੱਚੇ ਗਵਾਉਂਦੇ। ਮਾਫ ਕਰਿਓ, ਇਹ ਗੱਲ ਤੁਹਾਡੇ ਦਿਲਾਂ ਤੇ ਸੱਟ ਜ਼ਰੂਰ ਮਾਰੇਗੀ। ਜੋ ਤੁਸੀਂ ਟੀਵੀ ਚੈਨਲਾਂ ਤੇ ਵੇਖੋਗੇ, ਉਹ ਤੁਹਾਡੇ ਤੇ ਪ੍ਰਭਾਵ ਜ਼ਰੂਰ ਪਾਵੇਗਾ। ਭਾਵੇਂ ਤੁਸੀਂ ਜਿੰਨਾ ਵੀ ਮਰਜ਼ੀ ਜ਼ੋਰ ਲਾ ਲਓ ਕਿ ਸਾਡੇ ਬੱਚੇ ਸਾਡੇ ਹੱਥ ਵਿੱਚ ਨੇ, ਪਰ ਜੋ ਬੱਚੇ ਦੇ ਇੱਕ ਵਾਰੀ ਚੀਜ਼ ਉਸਦੇ ਮਨ ਤੇ ਅਟੈਕ ਕਰ ਗਈ, ਮਨ ਦੇ ਵਿੱਚ ਉਹ ਘਰ ਕਰ ਗਈ, ਤਾਂ ਤੁਸੀਂ ਆਪਣੇ ਬੱਚੇ ਨੂੰ ਕਿਤੋਂ ਵੀ ਕੁਛ ਕਰਨ ਤੋਂ ਰੋਕ ਨਹੀਂ ਸਕਦੇ। ਹੁਣ ਮੇਰੀ ਇਹੀ, ਮੈਂ ਬਾਰ-ਬਾਰ ਅਪੀਲ ਕਰਦਾ ਕਿ ਜੋ ਤੁਹਾਡੇ ਬੱਚੇ ਵੇਖਦੇ ਨੇ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਬੱਚੇ ਮੋਬਾਈਲਾਂ ਤੇ ਕੀ ਵੇਖ ਰਹੇ ਨੇ। ਅੱਜ ਕੱਲ੍ਹ ਮਾਫ ਕਰਨਾ, ਮੋਬਾਈਲਾਂ ਤੇ ਵਿਗਿਆਪਨ ਵੀ ਇਦਾਂ ਦੇ ਆਉਣ ਲੱਗ ਗਏ, ਮਸ਼ਹੂਰੀਆਂ ਵੀ ਇਦਾਂ ਦੀਆਂ ਆਉਣ ਲੱਗ ਗਈਆਂ ਕਿ ਤੁਹਾਨੂੰ ਆਪਣੇ ਬੱਚਿਆਂ ਤੋਂ ਮੋਬਾਈਲ ਦੂਰ ਕਰਨਾ ਪੈਂਦਾ। ਕਿਉਂ? ਸਾਡਾ ਸਮਾਜ ਆ, ਸਾਡੀ ਪੀੜ੍ਹੀ ਨੂੰ ਇਸ ਤਰ੍ਹਾਂ ਬਰਬਾਦ ਕਰਨ ਤੇ ਲੱਗੇ ਹੋਏ ਨੇ ਕਿ ਅਸੀਂ ਬਾਹਰ ਵੀ ਨਾ ਜਾਈਏ, ਘਰ 'ਚ ਬੈਠੇ ਸਾਡੇ ਤੇ ਚੀਜ਼ਾਂ ਪ੍ਰਭਾਵ ਪਾਉਣ ਤੇ ਸਾਡੇ ਬੱਚੇ ਸਾਡੇ ਹੱਥੋਂ ਨਿਕਲ ਜਾਣ। ਇਹਦੇ ਵਿੱਚ ਮੋਬਾਈਲ ਦਾ ਵੀ ਬੜਾ ਵੱਡਾ ਯੋਗਦਾਨ ਹੈ। ਅਸੀਂ ਸਕਿੱਪ ਜ਼ਰੂਰ ਕਰ ਦਾਂਗੇ, ਅਸੀਂ ਉਹਨੂੰ ਕੱਟ ਕਰਕੇ ਇਗਨੋਰ ਕਰ ਦਾਂਗੇ, ਪਰ ਉਹ ਚੀਜ਼ਾਂ ਬਾਰ-ਬਾਰ ਤੁਹਾਡੇ ਮੋਬਾਈਲ ਤੇ ਕਿਉਂ ਆਉਂਦੀਆਂ ਨੇ? ਅਸ਼ਲੀਲਤਾ ਭਰੀਆਂ ਚੀਜ਼ਾਂ ਜਾਂ ਲੱਚਰਤਾ ਭਰੀਆਂ ਚੀਜ਼ਾਂ ਤੁਹਾਡੇ ਮੋਬਾਈਲਾਂ ਤੇ ਕਿਉਂ ਆ ਰਹੀਆਂ ਨੇ? ਇਹਦਾ ਇੱਕ ਇੱਕ ਕਾਰਨ ਇਹ ਆ, ਜਾਂ ਤਾਂ ਤੁਸੀਂ ਉਸ ਤਰ੍ਹਾਂ ਦੀ ਚੀਜ਼ ਕੋਈ ਵੇਖ ਰਹੇ ਹੋ ਤਾਂ ਤੁਹਾਨੂੰ ਉਸ ਰਿਲੇਟਡ ਇਹ ਮੋਬਾਈਲ ਵੀਡੀਓ ਦਿਖਾ ਰਿਹਾ, ਕਿਉਂਕਿ ਮੋਬਾਈਲ ਦੇ ਵਿੱਚ ਇੱਕ ਫੰਕਸ਼ਨ ਆ, ਉਹ ਤੁਹਾਡੇ ਮਾਈਂਡ ਨੂੰ ਪੜ੍ਹਦਾ। ਤੁਸੀਂ ਇੱਕ ਵੀਡੀਓ ਨੂੰ ਕਲਿੱਕ ਕਰਿਆ, ਜੇ ਤੁਸੀਂ ਜਨਰਲ ਨੌਲੇਜ ਵਾਲੀ ਵੀਡੀਓ ਕੋਈ ਦੇਖਦੇ ਹੋ ਤਾਂ ਉਹ ਜਨਰਲ ਨੌਲੇਜ ਟਾਈਪ ਤੁਹਾਨੂੰ ਵੀਡੀਓ ਦਊਗਾ। ਅਗਰ ਲੱਚਰਤਾ ਵਾਲੀ ਵੀਡੀਓ ਦੇਖਦੇ ਹੋ ਤਾਂ ਲੱਚਰਤਾ ਟਾਈਪ ਤੁਹਾਨੂੰ ਵੀਡੀਓ ਦਊਗਾ। ਜਿਸ ਤਰ੍ਹਾਂ ਤੁਸੀਂ ਮੋਬਾਈਲ ਤੇ ਵੇਖੋਗੇ, ਉਸੇ ਤਰ੍ਹਾਂ ਦੀ ਉਹ ਤੁਹਾਨੂੰ ਵੀਡੀਓ ਵਿਖਾਊਗਾ। ਪਰ ਵੀਰੋ, ਇੱਕ ਅਪੀਲ ਹੈ ਕਿ ਸਮਾਜ ਨੂੰ ਕਿਹਨਾਂ ਨੇ ਬਚਾਉਣਾ, ਸਾਡੇ ਪੰਜਾਬ ਨੂੰ ਕਿਹਨਾਂ ਨੇ ਬਚਾਉਣਾ, ਇਹ ਸਿਰਾ ਸਾਡੇ ਹੱਥ ਹੈ।
ਤੁਸੀਂ ਪੰਜਾਬ ਨੂੰ ਚੰਗਾ ਬਣਾ ਸਕਦੇ ਹੋ। ਪੰਜਾਬ ਨੂੰ ਮਾੜਾ ਤਾਂ ਪਹਿਲਾਂ ਹੀ ਬਹੁਤ ਲੋਕਾਂ ਨੇ ਬਣਾਤਾ, ਪਰ ਤੁਸੀਂ ਪੰਜਾਬ ਨੂੰ ਚੰਗਾ ਬਣਾਉਣ ਦੇ ਵਿੱਚ ਇੱਕ ਯੋਗਦਾਨ ਤਾਂ ਪਾ ਸਕਦੇ ਹੋ। ਤੁਸੀਂ ਚੰਗੇ ਚੈਨਲਾਂ ਵੱਲ ਨੂੰ ਨਹੀਂ ਜਾਂਦੇ, ਕਿਉਂਕਿ ਉੱਥੇ ਤੁਹਾਨੂੰ ਐਦਾਂ ਲੱਗੂ ਕਿ ਸਾਨੂੰ ਗਿਆਨ ਵੰਡ ਰਿਹਾ, ਸਾਨੂੰ ਸਿੱਖਿਆ ਦੇ ਰਿਹਾ, ਉਹ ਅਸੀਂ ਸਿੱਖਣਾ ਨਹੀਂ ਚਾਹੁੰਦੇ। ਸਾਨੂੰ ਸਿਰਫ ਚਾਹੀਦਾ ਲੱਚਰਤਾ, ਸਾਨੂੰ ਅਸ਼ਲੀਲਤਾ ਚਾਹੀਦੀ ਹੈ, ਸਾਨੂੰ ਸਿਰਫ ਮਨੋਰੰਜਨ ਚਾਹੀਦਾ। ਸਾਨੂੰ ਨਹੀਂ ਪਤਾ ਹੋਰ ਸਮਾਜ ਦੇ ਵਿੱਚ ਹੋ ਕੀ ਰਿਹਾ। ਮੋਬਾਈਲ ਤੋਂ ਬਾਹਰ ਸਾਨੂੰ ਕੁਝ ਨਹੀਂ ਵਿਖਦਾ ਤੇ ਮੋਬਾਈਲ ਤੋਂ ਅੰਦਰ ਸਾਨੂੰ ਸਭ ਕੁਝ ਦਿਖਦਾ, ਪਰ ਮੋਬਾਈਲ ਤੋਂ ਬਾਹਰ ਜ਼ਿੰਦਗੀ ਕੁਝ ਨਹੀਂ। ਮਾਫ ਕਰਨਾ, ਅੱਜ ਤੋਂ 10 ਕੁ ਸਾਲ ਪਿੱਛਾ, 10-15 ਸਾਲ ਪਿੱਛੇ ਜਾਈਏ, 2000 ਸਾਲ ਤੋਂ ਬਾਅਦ ਜਾਂ 2000 ਸਾਲ ਤੱਕ ਗੱਲ ਕਰੀਏ, ਉਸ ਟਾਈਮ ਬੱਚੇ ਮਿੱਟੀ ਦੇ ਵਿੱਚ ਖੇਡਦੇ ਹੁੰਦੇ ਸੀ, ਬਾਂਟੇ ਖੇਡਦੇ ਹੁੰਦੇ ਸੀ, ਗੁੱਲੀ ਡੰਡਾ ਖੇਡਦੇ ਹੁੰਦੇ ਸੀ, ਪੀਂਘਾਂ ਝੂਟਦੀਆਂ ਸੀ ਕੁੜੀਆਂ ਸਾਡੀਆਂ, ਤਾਂ ਉਹਨਾਂ ਦੇ ਵਿੱਚ ਇੱਕ ਫਿਟਨੈਸ ਬਣੀ ਰਹਿੰਦੀ ਸੀ, ਜੋ ਗਰਾਊਂਡ ਫਿਟਨੈਸ ਸੀ। ਸਾਡੇ ਬੱਚੇ ਮਿੱਟੀ ਦੇ ਨਾਲ, ਕਈ ਮਿੱਟੀ ਦੇ ਵਿੱਚ ਇਹੋ ਜਿਹੇ ਪੋਸ਼ਕ ਤੱਤ ਸੀ ਜੋ ਸਾਡੇ ਸਰੀਰ ਲਈ ਫਾਇਦੇਮੰਦ ਬਹੁਤ ਸੀ ਤੇ ਸਾਡੇ ਸਰੀਰ ਦਾ ਕਈ ਬਿਮਾਰੀਆਂ ਤੋਂ ਇਲਾਜ ਕਰਦੇ ਸੀ। ਅੱਜ ਸਾਡੇ ਬੱਚੇ ਸੈਂਸਿਟਿਵ ਕਿਉਂ ਹੋ ਗਏ? ਕਿਉਂਕਿ ਇਹਨਾਂ ਮੋਬਾਈਲਾਂ ਨੇ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਬੰਨ੍ਹ ਲਿਆ ਕਿ ਸਾਡੇ ਬੱਚੇ ਬਿਮਾਰੀ ਆਪਣੇ ਘਰ 'ਚ ਹੀ ਲਾ ਬੈਠੇ। ਅੱਜ ਅਸੀਂ ਕਹਿੰਦੇ ਆ ਕਿ ਸਾਡਾ ਬੱਚਾ ਜੀ ਏਸੀ ਤੋਂ ਬਿਨਾਂ ਨਹੀਂ ਰਹਿੰਦਾ। ਇਹ ਤੁਹਾਡੀ ਗਲਤੀ ਆ, ਤੁਹਾਡਾ ਬਹੁਤ ਵੱਡਾ ਦੁੱਖ ਦੀ ਗੱਲ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਉਸ ਤਰ੍ਹਾਂ ਦੇ ਤਾਪਮਾਨ ਵਿੱਚ ਢਾਲ ਨਹੀਂ ਸਕੇ। ਤੁਹਾਡੇ ਬੱਚੇ ਨੂੰ ਮਾੜੀ ਜਿਹੀ ਗਰਮੀ ਆਈ, ਤੁਸੀਂ ਉਹਨੂੰ ਏਸੀ ਲਾਤਾ। ਸਰੀਰ ਦੇ ਵਿੱਚੋਂ ਗਰਮੀ ਨਿਕਲਣੀ ਬਹੁਤ ਜ਼ਰੂਰੀ ਆ, ਕਿਉਂਕਿ ਉਹ ਗੰਦਗੀ ਆ ਜੋ ਬਿਮਾਰੀਆਂ ਨੂੰ ਸੱਦਾ ਦਿੰਦੀ ਹੈ। ਇਸ ਸਰੀਰ ਦੇ ਵਿੱਚ ਪਸੀਨਾ ਆਉਣਾ ਬਹੁਤ ਜ਼ਰੂਰੀ ਆ। ਅਗਰ ਤੁਹਾਡੇ ਸਰੀਰ ਨੂੰ ਪਸੀਨਾ ਆਉਂਦਾ ਤਾਂ ਤੁਹਾਡਾ ਸਰੀਰ ਬੜੀਆਂ ਬਿਮਾਰੀਆਂ ਨਾਲ ਲੜਨ ਵਿੱਚ ਸਮਰੱਥ ਹੋ ਜਾਂਦਾ। ਗਰਾਊਂਡ ਪ੍ਰੈਕਟਿਸ ਖਤਮ ਹੋ ਗਈ, ਸਾਡੇ ਬੱਚੇ ਬਾਹਰ ਨਹੀਂ ਜਾ ਰਹੇ, ਘਰਾਂ ਵਿੱਚ ਕੈਦ ਹੋ ਗਏ। ਕਿਉਂ? ਇਹਦੇ ਵਿੱਚ ਦੋ ਵੱਡੇ ਕਾਰਨ। ਇੱਕ ਤਾਂ ਸਾਡੀਆਂ ਸਹੂਲਤਾਂ, ਦੂਜਾ ਇਹ ਆ ਕਿ ਅੱਜ ਮਾਹੌਲ ਇਦਾਂ ਦਾ ਹੋ ਗਿਆ ਕਿ ਤੁਹਾਡਾ ਬੱਚਾ ਸਿਰਫ ਤੁਹਾਡਾ, ਕਿਸੇ ਦਾ ਕੁਝ ਨਹੀਂ ਲੱਗਦਾ। ਅਸੀਂ ਟੀਵੀ ਚੈਨਲਾਂ ਤੇ ਨਿਊਜ਼ਾਂ ਦੇ ਵਿੱਚ ਦੇਖਦੇ ਹਾਂ ਕਿ ਬੱਚਾ ਖੇਡ ਰਿਹਾ ਸੀ ਕਿ ਉਹਨੂੰ ਅਣਪਛਾਤੇ ਲੋਕ ਆਏ, ਚੱਕ ਕੇ ਲੈ ਗਏ, ਜਾਂ ਬੱਚਾ ਖੇਡਦੇ ਨੂੰ ਚੱਕ ਕੇ ਲੈ ਗਏ, ਦੂਜੇ ਦਿਨ ਉਹਦੀ ਲਾਸ਼ ਕਿਤੇ ਨਹਿਰ ਕੰਢੇ ਮਿਲਦੀ ਆ, ਉਹਦੀ ਲਾਸ਼ ਕਿਤੇ ਕੱਟੀ ਹੋਈ ਮਿਲਦੀ ਆ। ਇਸ ਚੀਜ਼ਾਂ ਸਾਡੇ ਐਡੀਆਂ ਕੁ ਪ੍ਰਭਾਵ ਕਰਕੇ ਅਸੀਂ ਅਨਸੇਫ ਸਮਝਣ ਲੱਗ ਗਏ। ਅਸੀਂ ਸਮਝਣ ਲੱਗ ਗਏ ਕਿ ਸਾਡੇ ਬੱਚੇ ਸੇਫ ਨੇ। ਪਰ ਇਹਦੇ ਵਿੱਚ ਇੱਕ ਤੁਸੀਂ ਆਪਣੇ ਬੱਚਿਆਂ ਲਈ ਅਗਰ ਕੁਝ ਕਰ ਸਕਦੇ ਹੋ, ਤੁਸੀਂ ਆਪਣੀ ਨਿਗਰਾਨੀ ਥੱਲੇ ਪਾਰਕਾਂ ਦੇ ਵਿੱਚ ਬੱਚੇ ਲਿਜਾ ਸਕਦੇ ਹੋ, ਉੱਥੇ ਆਪਣੇ ਬੱਚਿਆਂ ਨੂੰ ਫਿਜ਼ੀਕਲ ਇੱਦਾਂ ਦੇ ਬਣਾ ਸਕਦੇ ਹੋ, ਗਰਾਊਂਡ ਪ੍ਰੈਕਟਿਸ ਕਰਾ ਕੇ ਉਹਨਾਂ ਨੂੰ ਭਜਾ ਲਓ, ਉਹਨਾਂ ਨੂੰ ਰੱਸੇ 'ਤੇ ਚੜ੍ਹਨਾ ਸਿਖਾ ਦਿਓ, ਉਹਨਾਂ ਦੇ ਸਰੀਰ ਨੂੰ ਪਸੀਨਾ ਲਿਆਓ, ਤਾਂ ਕਿ ਤੁਹਾਡੇ ਬੱਚੇ ਫਿਟਨੈਸ ਪ੍ਰਤੀ ਧਿਆਨ ਦੇਣ। ਅੱਜ ਮੋਟਾਪਾ ਕਿਉਂ ਆ ਗਿਆ? ਅੱਜ ਸਾਡੇ ਵਿੱਚ ਬਿਮਾਰੀਆਂ ਕਿਉਂ ਆ ਗਈਆਂ? ਸ਼ੂਗਰ ਕਿਉਂ ਆ ਗਈ? ਪੁਰਾਣੇ ਸਮਿਆਂ ਦੇ ਵਿੱਚ ਸੁਣਿਆ ਸੀ ਕਿ ਪੁਰਾਣੇ ਬੁੜ੍ਹਿਆਂ ਨੂੰ ਨਾ ਤਾਂ ਕਦੇ ਸ਼ੂਗਰ ਸੁਣੀ ਸੀ, ਨਾ ਕਦੇ ਹਾਰਟ ਅਟੈਕ ਸੁਣੀ ਸੀ, ਕਿਉਂਕਿ ਹਰ ਇੱਕ ਚੀਜ਼ ਘਰ ਦੀ ਸੀ।
ਸਰ੍ਹੋਂ ਦਾ ਤੇਲ ਵੀ ਜੋ ਅੱਜ ਤੁਸੀਂ ਦੇਖ ਰਹੇ ਹੋ, 3 ਕਿਲੋ ਸਰ੍ਹੋਂ ਦੇ ਵਿੱਚੋਂ 2 ਕਿਲੋ ਤੇਲ ਨਿਕਲਦਾ। ਮੈਂ ਕੱਲ੍ਹ ਟੀਵੀ ਚੈਨਲ ਤੇ ਵੇਖ ਰਿਹਾ ਸੀ ਕਿ 3 ਕਿਲੋ ਸਰ੍ਹੋਂ ਤੋਂ 2 ਕਿਲੋ ਤੇਲ ਨਿਕਲਦਾ। 300 ਰੁਪਏ ਦੀ 6 ਕਿਲੋ ਸਰ੍ਹੋਂ ਪੈਂਦੀ ਹੈ ਤੇ ਫਿਰ ਤੁਹਾਨੂੰ ਜੋ 200, 250, 250 ਰੁਪਏ ਦੀ ਤੇਲ ਦੀ ਬੋਤਲ ਮਿਲ ਰਹੀ ਹੈ 250 ਰੁਪਏ ਦੀ, ਉਹਦੇ ਵਿੱਚ ਤੁਸੀਂ ਕੀ ਭਾਲਦੇ ਹੋ? ਉਹ ਸਿਰਫ ਕੈਮੀਕਲ। ਜਿੱਦਾਂ ਦੀਆਂ ਖੁਰਾਕਾਂ, ਉੱਦਾਂ ਦੇ ਤੁਹਾਡੇ ਸਰੀਰ ਬਣਨਗੇ। ਅੱਜ ਮੈਂ ਸ਼ਹਿਰਾਂ ਵਿੱਚ ਦੇਖ ਰਿਹਾ ਕਿ ਆਪਾਂ ਕਿਸੇ ਕੰਪਨੀ ਦੇ ਦੁੱਧ ਦਾ ਨਾਮ ਨਹੀਂ ਲੈਂਦੇ, ਤੁਹਾਨੂੰ ਵੀ ਪਤਾ ਕਿ ਬੜੀ ਵੱਡੇ ਲੈਵਲ ਤੇ ਉਹ ਕੰਪਨੀਆਂ ਚੱਲ ਰਹੀਆਂ ਨੇ, ਪਰ ਉਹਨਾਂ ਦਾ ਇੱਕ ਵਾਰੀ ਟੈਸਟ ਜ਼ਰੂਰ ਕਰਕੇ ਦੇਖਿਓ। ਇੱਕ ਵਾਰੀ ਤੁਸੀਂ ਉਹਨੂੰ ਲੈਬ ਦੇ ਵਿੱਚ ਚੈੱਕ ਜ਼ਰੂਰ ਕਰਿਓ, ਤੁਹਾਨੂੰ ਪਤਾ ਲੱਗੂ ਕਿ ਉਹਦੇ ਵਿੱਚ ਹੈ ਕੀ ਆ। ਉਹਦੇ ਵਿੱਚ ਤੁਹਾਨੂੰ ਦੁੱਧ ਨਹੀਂ ਮਿਲਣਾ, ਸਿਰਫ ਕੈਮੀਕਲ ਮਿਲਣਾ। ਸੋ ਵੀਰੋ, ਮੈਂ ਇਹੀ ਅਵੇਅਰਨੈਸ ਕਰਦਾ ਕਿ ਜਿੰਨੇ ਵੀ ਚੈਨਲ ਵਾਲੇ ਨੇ, ਕਮ ਸੇ ਕਮ ਯਾਰ ਤੁਸੀਂ ਸੱਚ ਦਿਖਾਓ, ਇਹੋ ਜਿਹੀ ਚੀਜ਼ ਦਿਖਾਓ ਜੋ ਸਾਡੇ ਸਮਾਜ ਲਈ ਇੱਕ ਸਿੱਖਿਆ ਦੇ ਸਕੇ, ਸਾਡੇ ਸਮਾਜ ਨੂੰ ਇੱਕ ਵਧੀਆ ਦਿਸ਼ਾ ਵੱਲ ਲਿਜਾ ਸਕੇ, ਸਾਡੇ ਸਮਾਜ ਨੂੰ ਜਾਣਕਾਰ ਬਣਾ ਸਕੇ ਕਿ ਤੁਹਾਡੇ ਬੱਚੇ ਅਗਰ ਘਰ 'ਚ ਬੈਠੇ ਤਾਂ ਤੁਸੀਂ ਬੱਚਿਆਂ ਨੂੰ ਆਹ ਚੀਜ਼ ਸਿਖਾਓ। ਤੁਹਾਡੇ ਬੱਚੇ ਅਗਰ ਬਾਹਰ ਨਹੀਂ ਜਾ ਸਕਦੇ ਤਾਂ ਬੱਚਿਆਂ ਨੂੰ ਇਸ ਲੈਵਲ ਤੁਸੀਂ ਤਿਆਰ ਕਰੋ ਕਿ ਤੁਹਾਡੇ ਬੱਚੇ ਜ਼ਿੰਦਗੀ 'ਚ ਕਦੇ ਮਾਰ ਨਾ ਖਾ ਸਕਣ। ਆਲਤੂ ਫਾਲਤੂ ਚੀਜ਼ਾਂ ਦੇਖ ਕੇ ਅਸੀਂ ਬੜਾ ਸਮਾਂ ਬਰਬਾਦ ਕਰਦੇ ਹਾਂ। ਮਾਫ ਕਰਨਾ, ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰੇ ਚੈਨਲ ਦੀ ਰੇਟ ਜੋ ਸਪੋਰਟ ਆ ਉਹ ਘੱਟ ਆ, ਕਿਉਂਕਿ ਉਹ ਇਸ ਦਾ ਕਾਰਨ ਇਹ ਆ ਕਿ ਲੋਕ ਚੰਗੀਆਂ ਚੀਜ਼ਾਂ ਸਿੱਖਣਾ ਨਹੀਂ ਚਾਹੁੰਦੇ, ਲੋਕ ਚੰਗੇ ਵੱਲ ਜਾਣਾ ਨਹੀਂ ਚਾਹੁੰਦੇ। ਅਗਰ ਮੈਂ ਇਹੀ ਚੈਨਲ ਤੇ ਤੁਹਾਨੂੰ ਅਸ਼ਲੀਲਤਾ, ਲੱਚਰਤਾ ਭਰੀਆਂ ਵੀਡੀਓ ਪਾਉਂਦਾ ਤਾਂ ਮੇਰੇ ਮਿਲੀਅਨ ਬਿਲੀਅਨ ਦੇ ਵਿੱਚ ਵਿਊ ਹੋ ਜਾਂਦੇ ਤੇ ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜੋ ਮੈਂ ਕਦੇ ਸੋਚ ਨਹੀਂ ਸਕਦਾ ਸੀ। ਪਰ ਨਾ, ਮੇਰਾ ਵੀ ਜ਼ਮੀਰ ਜਾਗਦਾ, ਮੈਂ ਆਪਣਾ ਜ਼ਮੀਰ ਨਹੀਂ ਮਾਰਿਆ, ਮੈਂ ਸਿਰਫ ਤੁਹਾਨੂੰ ਵੀਡੀਓ ਤੁਹਾਨੂੰ ਜਾਗਰੂਕ ਕਰਨ ਲਈ ਬਣਾ ਰਿਹਾ। ਮੈਂ ਨਹੀਂ ਚਾਹੁੰਦਾ, ਮੈਂ ਇਸ ਤਰ੍ਹਾਂ ਦਾ ਕਦੇ ਨਹੀਂ ਚਾਹਿਆ ਕਿ ਮੇਰੇ ਚੈਨਲ ਦੇ ਮਿਲੀਅਨ ਵਿਊ ਹੋਣ ਜਾਂ ਮੈਂ ਸਿਰਫ ਇਹ ਪੈਸਿਆਂ ਲਈ ਕਰ ਰਿਹਾ। ਤੁਸੀਂ ਮੇਰੀਆਂ ਵੀਡੀਓ ਚੈੱਕ ਕਰਕੇ ਦੇਖਿਓ, ਮੇਰੀ ਕਿਸੇ ਵੀਡੀਓ 'ਚ ਤੁਹਾਨੂੰ ਇਹ ਨਹੀਂ ਮਿਲੂਗਾ ਕਿ ਮੈਂ ਸਮਾਜ ਨੂੰ ਕਦੇ ਦੇਣ ਨਹੀਂ ਦੇ ਸਕਿਆ। ਮੈਂ ਇੱਕ ਰਾਈਟਰ ਵੀ ਹਾਂ, ਮੈਂ ਆਪਣੀਆਂ ਪੋਸਟਾਂ ਆਪ ਲਿਖਦਾ, ਮੈਂ ਆਪਣੀਆਂ ਪੋਸਟਾਂ ਆਪ ਬੋਲਦਾ, ਮੇਰੇ ਕੋਲ ਬੜਾ ਸੰਦਰਭ ਇਕੱਠਾ। ਪਰ ਲੋਕ, ਇਹ ਗੱਲ ਇਹ ਆ ਵੀ ਲੰਬੀ ਚੀਜ਼ ਲੋਕ ਪੜ੍ਹਨਾ ਨਹੀਂ ਚਾਹੁੰਦੇ, ਲੰਬੀ ਚੀਜ਼ ਲੋਕ ਸੁਣਨਾ ਨਹੀਂ ਚਾਹੁੰਦੇ। ਸੋ ਮੇਰੀ ਇੱਕੋ ਹੀ ਬੇਨਤੀ ਆ ਇਹਨਾਂ ਚੈਨਲਾਂ ਵਾਲਿਆਂ ਨੂੰ, ਜੋ ਆ ਅਸ਼ਲੀਲਤਾ ਜਾਂ ਲੱਚਰਤਾ ਭਰੀਆਂ ਵੀਡੀਓ ਪਾਉਂਦੇ ਨੇ, ਇਹਨਾਂ ਨੂੰ ਅਪੀਲ ਆ, ਇਹ ਵੀਡੀਓ ਤੁਹਾਡੀਆਂ ਮਾਵਾਂ ਭੈਣਾਂ ਵੀ ਦੇਖਦੀਆਂ ਨੇ, ਇਹ ਵੀਡੀਓ ਤੁਹਾਡੇ ਘਰਾਂ ਦੇ ਵਿੱਚ ਵੀ ਦੇਖੀ ਜਾਂਦੀ ਹੈ। ਇਹ ਵੀਡੀਓ ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਮੋਬਾਈਲ ਤੋਂ ਸਕਿਪ ਕਰ ਦੋਗੇ, ਪਰ ਤੁਸੀਂ ਆਪਣੀਆਂ ਮਾਵਾਂ ਭੈਣਾਂ ਦੇ ਸਕਿੱਪ ਤੋਂ, ਇਹ ਮੋਬਾਈਲ ਤੋਂ ਵੀਡੀਓ ਸਕਿੱਪ ਨਹੀਂ ਕਰਨੀ। ਜੋ ਚੀਜ਼ ਤੁਸੀਂ ਸਮਾਜ ਨੂੰ ਦਿੱਤੀ ਆ, ਉਹ ਚੀਜ਼ ਤੁਹਾਡੇ ਘਰ ਵੀ ਆਉਣੀ ਆ, ਇਸ ਗੱਲ ਤੋਂ ਕਦੇ ਮੁਨਕਰ ਨਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋ ਤਾਂ ਮਾਫੀ ਚਾਹੁੰਦੇ ਆ। ਇਸ ਵੀਡੀਓ ਦੇ ਵਿੱਚ ਅਗਰ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਵੇ, ਸੱਟ ਲੱਗੀ ਹੋਵੇ ਤਾਂ ਮਾਫ ਕਰਿਓ, ਪਰ ਮੇਰੀ ਵੀਡੀਓ ਵੱਲ ਇੱਕ ਵਾਰੀ ਧਿਆਨ ਦਿਓ। ਅਗਰ ਵੀਡੀਓ ਸੁਣਦੇ ਹੋ ਤਾਂ ਪੂਰੀ ਸੁਣਿਆ ਕਰੋ, ਅੱਧੀ ਵੀਡੀਓ ਨਾ ਸੁਣਿਆ ਕਰੋ, ਅਧੂਰੀ ਜਾਣਕਾਰੀ ਲੈਣ ਦਾ ਕੋਈ ਫਾਇਦਾ ਨਹੀਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਅਗਲੀ ਵੀਡੀਓ ਵਿੱਚ ਜਲਦ ਮਿਲਾਂਗੇ।